ਹੈਲੋ YouTube family, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਮਹਿਕ ਦੇ ਚੈਨਲ ਵਿੱਚ। ਸਭ ਨੂੰ ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਮੇਰੇ ਬਲੌਗ ਵੱਡੇ ਹੁੰਦੇ ਆ, 10-10 ਮਿੰਟਾਂ ਦੇ, 15 ਦੇ, 11 ਦੇ, ਹਨਾ। ਅੱਜ ਮੇਰਾ ਦਿਲ ਕੀਤਾ ਕਿ ਮੈਂ ਇੱਕ ਛੋਟਾ ਜਿਹਾ ਮਿਨੀ ਵਲੌਗ, ਮਿਨੀ ਵੀ ਨਹੀਂ ਆਪਾਂ ਕਹਿ ਸਕਦੇ, ਮਿਨੀ ਹੁੰਦਾ 10 ਕੁ ਮਿੰਟਾਂ ਦਾ, 15 ਕੁ ਦਾ, ਬਟ ਇਹ ਮੇਰਾ ਵਲੌਗ ਹੀ ਹੈ ਇੱਕ ਹਿਸਾਬ ਦਾ, ਬਟ ਛੋਟਾ ਹੈ, ਠੀਕ ਆ। ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ, ਇੱਧਰ ਮੈਂ ਕੱਪੜੇ ਉਤਾਰ ਰਹੀ ਹਾਂ। ਅੱਜ ਮੇਰਾ ਕਿਤੇ ਜਾਣ ਦਾ ਮਨ ਕਰ ਰਿਹਾ ਸੀਗਾ ਅਤੇ ਜਿਹਦੇ ਕਰਕੇ ਮੈਂ ਸਭ ਕੱਪੜੇ ਉਤਾਰ ਕੇ ਉਸ ਤੋਂ ਬਾਅਦ ਮੈਂ ਆਪਣੀ ਸਕੂਟੀ ਬਾਹਰ ਕੱਢੂਗੀ, ਦੇਖ ਸਕਦੇ ਹੋ ਤੁਸੀਂ। ਸੋ ਥੋੜ੍ਹਾ ਜਿਹਾ ਆਪਣਾ ਦੁਪਹਿਰ ਦਾ ਟਾਈਮ ਸੀਗਾ, ਦੁਪਹਿਰ ਦਾ ਵੀ ਨਹੀਂ ਕਹਿ ਸਕਦੇ, ਯਾਨੀ ਕਿ 11, ਸਾਢੇ ਕੁ ਗਿਆਰਾਂ ਤਕਰੀਬਨ ਇੰਨਾ ਕੁ ਟਾਈਮ ਹੋਊਗਾ, 10, 11, ਮੈਂ ਨੋਟਿਸ ਨਹੀਂ ਕੀਤਾ, ਆਪਣੇ ਵੱਲੋਂ ਦੱਸ ਰਹੀ ਹਾਂ, ਇੰਨਾ ਕੋਈ ਸੀ ਟਾਈਮ। ਅਤੇ ਉਸ ਤੋਂ ਬਾਅਦ ਮੈਂ ਬੋਬੀ ਦਾ ਮੋਟਰਸਾਈਕਲ ਅੰਦਰ ਡੱਕਿਆ ਕਿਉਂਕਿ, ਸੌਰੀ, ਕਿਉਂਕਿ ਨਵਾਂ ਡਸਟ ਪੈਂਦੀ ਹੈ ਬਾਹਰ, ਇਸ ਕਰਕੇ ਮੈਂ ਸੋਚਿਆ ਕਿ ਚਲੋ ਇਹਨੂੰ ਅੰਦਰ ਡੱਕ ਦਿੰਦੇ ਹਾਂ। ਹਾਂਜੀ, ਉਸ ਤੋਂ ਬਾਅਦ ਨਾ ਥੋੜ੍ਹੀ ਪ੍ਰੋਬਲਮ ਹੋ ਰਹੀ ਹੈ ਵੋਇਸ ਕਵਰ ਕਰਨ ਵਿੱਚ, ਮੇਰੀ ਖੁਦ ਦੀ ਤਬੀਅਤ ਨਹੀਂ ਠੀਕ ਹੈਗੀ। ਉਸ ਤੋਂ ਬਾਅਦ ਮੈਂ ਵਾਸ਼ਿੰਗ ਮਸ਼ੀਨ ਨੂੰ ਅੰਦਰ ਲਾਉਂਗੀ ਕਿਉਂਕਿ ਇਹਨੂੰ ਵੀ ਡਸਟ ਪੈਂਦੀ ਹੈ ਬਾਹਰ। ਤਕਰੀਬਨ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ ਮਿੱਟੀ ਨਾਲ ਭਰੀਆਂ ਜਾਂਦੀਆਂ ਨੇ, ਇੰਨਾ ਨਹੀਂ ਪਤਾ ਵੀ ਮਿੱਟੀ ਆਉਂਦੀ ਕਿੱਥੋਂ ਹੈ। ਅਤੇ ਕਾਫੀ ਟਾਈਮ ਬਾਅਦ ਅੱਜ ਮੈਂ ਆਪਣਾ ਜਾ ਰਹੀ ਸੀ। ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ, ਮੈਂ ਆਪਣੀ ਫਰੈਂਡ ਘਰੇ ਜਾਣਾ ਸੀਗਾ। ਅਤੇ ਬਾਕੀ ਮੈਨੂੰ ਕੁਐਸਚਨ 'ਚ ਜਿਹੜੇ ਮੈਸੇਜ ਆਉਂਦੇ ਨੇ ਕਿ ਦੀਦੀ ਤੁਸੀਂ ਆਪਣਾ ਜਾਂਦੇ ਨਹੀਂ ਹੈ, ਤਾਂ ਜਸਟ 2 ਮੰਥ ਵੇਟ ਕਰੋ, ਮੈਂ ਸਭ ਕੁਛ ਆਪਣਾ ਦੱਸੂਗੀ। ਐਂਡ ਉਸ ਤੋਂ ਬਾਅਦ ਮੈਂ ਆਪਣਾ ਸਕੂਟੀ ਬਾਹਰ ਕੱਢੀ ਐਂਡ ਫੇਸ ਕਵਰ ਕੀਤਾ ਅਤੇ ਮੈਂ ਆਪਣੀ ਫਰੈਂਡ ਘਰੇ ਜਾ ਰਹੀ ਸੀਗੀ। ਮੇਰੇ ਸਲੂਨ ਦੇ ਰਿਲੇਟਿਡ ਜੋ ਵੀ ਹੈ ਹੈਗਾ ਆ, ਸਭ ਦੇ ਰਿਪਲਾਈ ਮੇਰੇ ਨਿਊ ਚੈਨਲ 'ਤੇ ਹੀ ਆਉਣਗੇ। ਸੋ ਜ਼ਿਆਦਾਤਰ ਕੁਐਸਚਨ 'ਚ ਮੈਸੇਜ ਵੀ ਮੇਰੇ ਉਹਦੇ ਸਲੂਨ ਦੇ ਰਿਲੇਟਿਡ ਹੀ ਆਉਂਦੇ ਨੇ, ਤਾਂ ਉਹ ਰਿਪਲਾਈ ਮੈਂ ਓਨਲੀ ਦੂਸਰੇ ਚੈਨਲ 'ਤੇ ਹੀ ਕਰੂੰਗੀ। ਇੱਧਰ ਤੁਸੀਂ ਦੇਖ ਸਕਦੇ ਹੋ ਵਿਊ ਬਹੁਤ ਵਧੀਆ ਸੀ, ਮੌਸਮ ਇੰਨਾ ਵੀ ਨਹੀਂ ਧੁੱਪ ਹੈਗੀ ਸੀ, ਗਰਮੀ ਸੀ, ਬਹੁਤ ਠੰਡਾ ਮੌਸਮ ਸੀਗਾ। ਅਤੇ ਉਸ ਤੋਂ ਬਾਅਦ ਮੈਂ ਆਪਣੀ ਫਰੈਂਡ ਘਰ ਜਾਣ ਲਈ ਜਾ ਰਹੀ ਸੀ ਅਤੇ ਬਹੁਤ ਟਾਈਮ ਬਾਅਦ ਮੈਂ ਮਤਲਬ ਜਾ ਰਹੀ ਸੀਗੀ ਉਹਨਾਂ ਦੇ ਘਰੇ। ਬਾਕੀ ਆਪਣੇ ਘਰ ਵੀ ਇੱਕ ਛੋਟਾ ਜਿਹਾ ਜਦੋਂ ਫੰਕਸ਼ਨ ਕਰਨਾ ਹੈਗਾ, ਉਦੋਂ ਉਹਨਾਂ ਨੂੰ ਇਨਵਾਈਟ ਕਰਾਂਗੇ, ਉਹ ਆਉਣਗੇ ਸਾਰੇ ਜਾਣੇ। ਅਤੇ ਇੱਧਰ ਤੁਸੀਂ ਦੇਖ ਸਕਦੇ ਹੋ, ਅੱਜ ਮੈਂ ਇਹ ਵਾਲਾ ਰਸਤਾ ਜਾ ਰਹੀ ਸੀ, ਰਸਤਾ ਥੋੜ੍ਹਾ ਜਿਹਾ ਖਰਾਬ ਸੀ ਇੱਧਰਲਾ ਤੇ ਥੋੜ੍ਹਾ ਜਿਹਾ ਨਾ ਅੱਜ ਬੋਲਣ 'ਚ ਬਹੁਤ ਪ੍ਰੋਬਲਮ ਹੋ ਰਹੀ ਹੈ ਮੈਨੂੰ। ਸੋ ਦੇਖ ਸਕਦੇ ਹੋ ਤੁਸੀਂ, ਬਸ ਆਪਾਂ ਬਹੁਤ ਨੇੜੇ ਆ ਚੁੱਕੇ ਹਾਂ। ਤਾਂ ਬਸ ਸ਼ੇਅਰਿੰਗ ਦਾ ਮੇਰਾ ਵਲੋਗ ਸੀ, ਯਾਨੀ ਕਿ ਮੈਂ ਸ਼ੇਅਰ ਹੀ ਕਰਨਾ ਸੀ। ਮੇਰਾ ਪਲਾਨ ਸੀ ਮੈਂ ਛੋਟਾ ਜਿਹਾ ਬਣਾਉਣਾ ਹੈ, ਕੁਛ ਕਿਸੇ ਵੀ ਚੀਜ਼ ਦਾ ਬਣਾਵਾਂ, ਬਟ ਮੈਂ ਛੋਟਾ ਜਿਹਾ ਵਲੋਗ ਅੱਜ ਬਣਾ ਕੇ ਦੇਖਣਾ ਆ, ਕਿਉਂਕਿ ਕਿਸੇ ਟਾਈਮ ਨਹੀਂ ਇੰਨਾ ਵੱਡਾ ਵਲੋਗ ਬਣਦਾ, ਕੋਈ ਬੰਦਾ ਗੱਲ ਹੀ ਕਰ ਲੈਂਦਾ ਹੈ ਨਾ। ਤਾਂ ਇਸ ਕਰਕੇ ਮੈਂ ਅੱਜ ਬਸ ਇਸੇ ਕਰਕੇ ਹੀ ਇਹ ਥੋੜ੍ਹਾ ਜਿਹਾ ਸ਼ੇਅਰ ਕੀਤਾ, ਚਾਹੇ ਮੈਂ ਬਣਾਇਆ ਆ। ਅਤੇ ਦੇਖ ਸਕਦੇ ਹੋ ਤੁਸੀਂ, ਵਿਊ ਬਹੁਤ ਵਧੀਆ ਸੀ, ਮੌਸਮ ਵੀ ਬਹੁਤ ਵਧੀਆ ਸੀਗਾ ਅਤੇ ਅਸੀਂ ਆ ਚੁੱਕੇ ਸੀਗੇ, ਦੇਖ ਸਕਦੇ ਹੋ। ਸੋ ਜਿਹੜੇ ਨਵੇਂ ਆ, ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। ਮੈਂ ਪਹੁੰਚ ਚੁੱਕੀ ਸੀ ਆਪਣੀ ਫਰੈਂਡ ਦੇ ਘਰ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਬਹੁਤ ਇੰਜੋਏ ਕੀਤਾ ਸੀ ਉੱਥੇ। ਅਤੇ ਉਸ ਤੋਂ ਬਾਅਦ ਮੈਂ ਸ਼ਾਮ ਨੂੰ ਆਈ ਸੀ ਘਰ ਆਪਣਾ ਅਤੇ ਜੇਕਰ ਮੈਨੂੰ ਆਣ ਕੇ ਬਹੁਤ ਵਧੀਆ ਲੱਗਾ। ਅਤੇ ਜੇਕਰ ਨਵੇਂ ਹੋ, ਚੈਨਲ ਕਰ ਲਓ ਸਬਸਕ੍ਰਾਈਬ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਮੇਰੇ ਇੱਦਾਂ ਦੇ ਵਲੋਗ ਤੁਹਾਨੂੰ ਚਾਹੀਦੇ ਆ ਛੋਟੇ ਛੋਟੇ, ਤਾਂ ਕਰਕੇ। ਬਟ ਮੈਂ ਇਹ ਨਹੀਂ ਕਹਿੰਦੀ ਮੈਂ ਛੋਟੀ ਬਣਾਉਂਗੀ, ਬਣਾਉਂਗੀ ਤਾਂ ਮੈਂ ਆਪਣੇ ਪੂਰੇ ਵੱਡੇ ਹੀ। ਕਈ ਵਾਰੀ ਨਹੀਂ ਟਾਈਮ ਹੁੰਦਾ ਨਾ, ਤਾਂ ਬੰਦਾ ਛੋਟਾ ਸ਼ੇਅਰ ਕਰ ਲੈਂਦਾ। ਸੋ ਮਿਲਦੇ ਹਾਂ ਆਪਾਂ ਨੈਕਸਟ ਵਲੋਗ 'ਚ। Bye bye.